ਵਿਦੇਸ਼ ਕੇ ਮੁੰਡੇ ਨੇ ਆਪਣੀ ਮਾਂ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਅਤੇ ਕਿਹਾ ਕਿ ਉਸਤੀ ਚਾਂਦੀ ਦੀ ਚੈਨੀ ਅਤੇ ਕੁਝ ਹੋਰ ਸਮਾਨ ਉਹ ਪਿੰਡੋਂ ਵਿਦੇਸ਼ ਪਹੁੰਚਾ ਦੇਵੇ ਕਿਉਂ ਜੋ ਉਸਤੇ ਨੇੜੇ ਦੇ ਪਿੰਡ ਤੋਂ ਹੀ ਇੱਕ ਮੁੰਡਾ ਵਿਦੇਸ਼ ਦੇ ਵਿੱਚ ਆਉਣ ਵਾਲਾ ਉਸਤੇ ਹੱਥ ਮੁੰਡੇ ਨੇ ਸਮਾਨ ਮੰਗਾਇਆ ਪਰ ਇਹ ਸਮਾਨ ਉਸ ਮੁੰਡੇ ਦੇ ਕੋਲ ਪਹੁੰਚਣ ਤੋਂ ਹੀ ਪਹਿਲਾਂ ਪਤਾ ਲੱਗਦਾ ਹੈ ਕਿ ਮੁੰਡਾ ਇਸ ਦੁਨੀਆ ਤੋਂ ਚਲਾ ਗਿਆ 25 ਸਾਲ ਦਾ ਨੌਜਵਾਨ ਜੋ ਕਿ ਪੁਰਤਗਾਲ ਦੇ ਲਿਸਬਨ ਸ਼ਹਿਰ ਦੇ ਵਿੱਚ ਸੜਕ ਹਾਦਸੇ ਦਾ ਸ਼ਿਕਾਰ ਹੋਇਆ ਇਸ ਮੁੰਡੇ ਦੀ ਪਛਾਣ ਤਜਿੰਦਰ ਸਿੰਘ ਪੁੱਤਰ ਭਗਵੰਤ ਸਿੰਘ ਵਾਸੀ ਪਿੰਡ ਉਸਮਾਨ ਸ਼ਹੀਦ ਦੇ ਵਜੋਂ ਕੀਤੀ ਗਈ ਹੈ। ਇਹ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਨੌਜਵਾਨ ਕੰਮ ਤੋਂ ਵਾਪਸ ਪਰਤ ਰਿਹਾ ਸੀ। ਪਰਿਵਾਰਿਕ ਮੈਂਬਰਾਂ ਦੇ ਮੁਤਾਬਕ ਉਸ ਨੂੰ ਹੁਣੇ ਹੀ ਕੰਮ ਮਿਲਿਆ ਸੀ ਅਤੇ ਇੰਨੀ ਛੇਤੀ ਉਸ ਦੇ ਨਾਲ ਮੰਦਭਾਗੀ ਘਟਨਾ ਵਾਪਰ ਗਈ। ਹਾਦਸੇ ਦੌਰਾਨ ਕਾਰ ਤੇ ਵਿੱਚ ਪੰਜ ਨੌਜਵਾਨ ਸਵਾਰ ਸਨ ਜਿਸ ਦੇ ਵਿੱਚ ਤਜਿੰਦਰ ਦੀ ਜਾਨ ਗਈ ਹੈ। ਹੋਰ ਨੌਜਵਾਨਾਂ ਨੂੰ ਵੀ ਮਾਮੂਲੀ ਸੱਟਾਂ ਲੱਗੀਆਂ ਨੇ। ਦੱਸਦੀ ਹੈ ਕਿ ਜਦੋਂ ਇਸ ਘਟਨਾ ਬਾਰੇ ਪਰਿਵਾਰਿਕ ਮੈਂਬਰਾਂ ਨੂੰ ਪਤਾ ਲੱਗਿਆ ਤਾਂ ਪਰਿਵਾਰ ਤਾਂ ਰੋ ਰੋ ਕੇ ਬੁਰਾ ਹਾਲ ਹੋ ਗਿਆ ਮਾ ਦਾ ਕਹਿਣਾ ਸੀ ਕਿ ਉਹ ਮੇਰੇ ਬਿਨਾ ਇੱਕ ਮਿੰਟ ਨਹੀਂ ਰਹਿੰਦਾ ਸੀ ਹਰ ਰੋਜ਼ ਮੇਰੇ ਨਾਲ ਫੋਨ ਤੇ ਗੱਲਬਾਤ ਕਰਦਾ ਸੀ ਅਤੇ ਹਜੇ ਤੱਕ ਮੈਂ ਉਸ ਦਾ ਵਿਆਹ ਵੀ ਨਹੀਂ ਕੀਤਾ ਸੀ ਕਿ ਪਹਿਲਾਂ ਹੀ ਅਜੇ ਹੀ ਮਾੜੀ ਘਟਨਾ ਵਾਪਰ ਗਈ ਕਰੀਬ 16 ਮਹੀਨੇ ਪਹਿਲਾਂ ਹੀ ਕਰਜ਼ਾ ਚੁੱਕ ਕੇ ਆਪਣੇ ਪੁੱਤ ਨੂੰ ਪੁਰਤਗਾਲ ਭੇਜਿਆ ਗਿਆ ਸੀ ਆਰਥਿਕ ਹਾਲਾਤ ਠੀਕ ਹੋ ਜਾਣਗੇ ਇਹ ਸੋਚ ਕੇ ਉਸਨੂੰ ਵਿਦੇਸ਼ ਭੇਜਿਆ ਗਿਆ ਪਰ ਨਹੀਂ ਪਤਾ ਸੀ ਕਿ ਇਸ ਤਰ੍ਹਾਂ ਹੋ ਜਹਾਨੋਂ ਤੁਰ ਜਾਵੇਗਾ ਮੈਂ ਜਾਉ ਤੇ ਜਮੀਰ ਤੇ ਆ ਕੇ ਆਏ ਖੰਡੇ ਮੈਂ ਬੈ ਗਈ ਅੱਧੀ ਦੀ ਦੇ ਕੇ ਕਿੰਨਾ ਚੜੀ ਮੈਂ ਕਟਿਆਰੀ ਅੰਦਰ ਆਇਆ ਰਿਆ ਬੱਚਾ ਮਿਆ ਉਹ ਕਿਹਾ ਰੱਬਾ ਕਿ ਮਾਦਾ ਬਤ ਨਾ ਕੋਈ ਐ ਮੈਨੂੰ ਸੱਟੋਂ ਮਾਰੀ ਰੱਬਾ ਫੇਰ ਤਾਂ ਸਾਕਰਨੀਆ ਬਾਬਾ ਦੀਪ ਸਿੰਘ ਜੀ ਗੁਰੂ ਰਾਮਦਾਸ ਜੀ ਮੇਰੇ ਬੱਚੇ ਤੇ ਪਰਦੇਸਾਂ ਤੇ ਮੇਰ ਭਰੇ ਹੱਥ ਰੱਖੀ ਸਭ ਦੇ ਬੱਚਿਆਂ ਦਾ ਸਭ ਦੇ ਬੱਚਿਆਂ ਨੂੰ ਘਰੋਂ ਪਰਦੇਂ ਯਾਰ ਬਾ ਬਾਈ ਤੇ ਜਾਓ ਹਾਂਜੀ ਨੌ ਵਜੇ ਕਿਹੜੇ ਸ਼ਹਿਰ ਤੋਂ ਲੇਸਨ ਸੈਰ ਹੋਣਾ ਹੈ ਸਾਨੂੰ ਪਰਸੋਂ ਪਤਾ ਲੱਗ ਗਿਆ ਨੌ ਵਜੇ ਟਿਕਾਣੇ ਹੋਈ ਹੈ ਫਿਰ 6 ਵਜੇ ਆਇਆ ਕਰਨਗੇ ਇਹ ਨੋਟ ਵੀ ਕਰੀਂ ਕਿ ਇਸ ਤੋਂ ਪਹਿਲਾਂ 6:00 ਵਜੇ ਗੱਡੀ ਪਹੁੰਚਦੀ ਹੈ ਦੇプチਵਾ ਦੋ ਕਕੇ ਛੋਟਾ ਇਹ ਛੋਟਾ ਤੇ ਇਹ ਦਸੂਣ ਸੁਣਦਾ ਮੇਰਾ ਬੁਣਾ ਤੁਸੀਂ ਆਪ ਕੋ ਬੰਨਦੇ ਹੋ ਤੇ ਥੇਤੀ ਬੜੀ ਛੋੜੀ ਇਹ ਬੜੀ ਬਸ ਕਿ ਲੱਗਦਾ ਲੱਗਦਾ ਹਾਂ ਮੱਜ ਰੱਖੀ ਆ ਆਖਰੀ ਵਾਰ ਤੁਹਾਡੀ ਆਪਣੇ ਪੁੱਤ ਨਾਲ ਕਦੋਂ ਗੱਲ ਹੋਈ ਸੀ ਆਖਰੀ ਵਾਰੀ ਉਹਨਾਂ ਪਰਸੋਂ ਹੀ 9 ਵਜੇ ਹੋਈ ਹੈ ਕੀ ਕਹਿੰਦਾ ਸੀ ਕੁਝ ਨਹੀਂ ਉਹਨੇ ਕਿਹਾ ਹੈਗਾ ਜਿੱਦਾਂ ਠੀਕ ਠਾਕ ਹਾਲਚਲ ਪੁੱਛਿਆ ਉਹਨੇ ਬਸ ਇਸ ਪਿੰਡ ਵਰਤੀ ਤੁਹਾਡੇ ਬ੍ਰਦਰ ਦੀ ਜਿਹੜੀ ਪੁਰਤਗਾਲ ਦੇ ਵਿੱਚ ਇੱਕ ਰੋਡ ਐਕਸੀਡੈਂਟ ਦੇ ਵਿੱਚ ਦੁਰਘਟਨਾ ਹੋ ਗਈ ਕੀ ਮਾਮਲਾ ਹੋਇਆ ਸਰਾ ਪਰ ਕਿੱਦਾਂ ਗਿਆ ਸੀ ਬੰਦੇ ਇਸ ਦੇ ਵਿੱਚ ਹਾਂਜੀ ਜੀ ਇੱਥੋਂ ਤੁਹਾਨੂੰ ਪਤਾ ਕਿ ਗਰੀਬੀ ਦੇ ਵਿੱਚ ਸਾਰੇ ਬੱਚੇ ਭੇਜ ਜਾਂਦੇ ਨੇ ਕਰਜ਼ਾ ਚੱਕ ਕੇ ਭੇਜਿਆ ਉਹਨੂੰ ਅਜੇ ਉਹਨੂੰ ਸਵਾ ਸਾਲ ਵੀ ਨਹੀਂ ਹੋਇਆ ਉੱਥੇ ਗਿਆ ਉਹਨੂੰ ਉਹ ਨਹੀਂ ਉਹਨੂੰ ਕੰਮ ਮਿਲਿਆ ਸੀ ਕੰਮ ਤੋਂ ਆ ਰਿਹਾ ਸੀ ਤੇ ਆਉਂਦੇ ਉਹਦਾ ਐਕਸੀਡੈਂਟ ਹੋ ਗਿਆ ਜਿਹਦਾ ਚੌਦੀ ਡੈਥ ਹੋ ਗਈ ਔਨ ਸਪਾਟ ਕਾਹਦੇ ਵਿੱਚ ਸੀ ਇਹ ਕਾਰ ਦੇ ਵਿੱਚ ਆ ਰਿਹਾ ਸੀ ਜੀ ਆਖਰੀ ਵਾਰੀ ਤੁਹਾਡੀ ਗੱਲ ਹੋਈ ਇਹਨਾਂ ਦੇ ਇਹਨਾਂ ਦੀ ਮੰਮੀ ਦੀ ਹੋਈ ਹੈ ਗੱਲ ਕਿ ਮੇਰੀ ਨਹੀਂ ਹੋ ਪਾਈ ਤੇ ਸਾਨੂੰ ਤੇ ਹੀ ਪਤਾ ਲੱਗਾ ਕਿ ਉਹਦੀ ਡੈਥ ਹੋ ਗਈ ਹੈ ਹਾਂਜੀ ਕੀ ਮੰਗ ਕਰਦੇ ਤੁਸੀਂ ਹਾਂਜੀ ਅਸੀਂ ਆ ਹੀ ਕਾਂਗੇ ਕਿ ਸਾਡਾ ਮੇਰਾ ਕੱਲੋ ਭਰਾ ਸਾਡਾ ਬੱਚਾ ਸਾਲੂ ਛੇਤੀ ਤੋਂ ਛੇਤੀ ਉਹਦੀ ਲਾਸ਼ ਸਾਡੇ ਤੱਕ ਡੈੱਡ ਬੋਡੀ ਪਹੁੰਚੇ ਤਾਂ ਜੋ ਅਸੀਂ ਉਹਨੂੰ ਖੇਰੀ ਵਾਰ ਦੇਖ ਸਕੀਏ ਕਿਉਂਕਿ ਇਹਨੇ ਦੂਰ ਬੈਠਿਆ ਇੱਕ ਮਾਪੇ ਦੀ ਸਾਰੇ ਭੈਣ ਭਰਾਵਾਂ ਦੀ ਹਾਲਤ ਕਿ ਹੋ ਜਾਂਦੀ ਅਸੀਂ ਤੁਹਾਨੂੰ ਉਹ ਬਿਆਨ ਹੀ ਨਹੀਂ ਕਰ ਸਕਦੇ ਸਾਡੇ ਕੋਲ ਲਫ਼ਜ਼ ਹੀ ਨਹੀਂ ਹੈਗੇ ਕਿ ਅਸੀਂ ਉਹਨੂੰ ਕਿਸ ਤਰ੍ਹਾਂ ਖੋ ਲਿਆ ਆ ਤੁਸੀਂ ਸਾਡੀ ਇਹੀ ਡਿਮਾਂਡ ਹੈ ਕਿ ਸਾਡਾ ਬੱਚਾ ਸਾਡੇ ਤੱਕ ਪਹੁੰਚਾ ਦਿਓ ਜਿਸ ਤਰੀਕਾ ਰਾਤ ਨੂੰ 8 ਵਜੇ ਨੇ ਉਦਾਂ ਮੈਨੂੰ 9:30 ਫੋਨ ਕਰਦਾ ਜਦੋਂ ਕੰਮ ਤੋਂ ਆਉਂਦਾ ਹੀ ਰੋਜ਼ ਇਹਨੇ ਮੈਨੂੰ ਰਾਤ ਨੂੰ ਫੋਨ ਕਰਨਾ ਹੀ ਕਰਨਾ ਏ ਮੈਨੂੰ ਕਹਿੰਦਾ ਮੰਮੀ ਤੋਂ ਸੁੱਤੀ ਨਹੀਂ ਉਹ ਮੈਂ ਕਿਹਾ ਨਹੀਂ ਤੇਜੀ ਮੈਂ ਨਹੀਂ ਅਜੇ ਸੁੱਤੀ ਜੇ ਉਹਦਾ ਨੀ ਫੋਨ ਆਉਣਾ ਤਾਂ ਮੈਂ ਕਰ ਲੈਣਾ ਮੈਨੂੰ ਕਹਿੰਦਾ ਰੋੜਿਆਂ ਦਾ ਮੁੰਡਾ ਆ ਇੱਥੇ ਗੰਗਾ ਚੱਕ ਤੋਂ ਕਹਿੰਦਾ ਮੰਮੀ ਮੇਰਾ ਲਸਾਂ ਸਪੇਜ ਦੇ ਇਹ ਨਾਲੇ ਮੇਰੀ ਚੈਨੀ ਭੇਜ ਦੇ ਜਾਂਦੀ ਸੀ ਇੱਥੇ ਪਈ ਤੇ ਮੈਂ ਕਿਹਾ ਮੈਂ ਤੇਜ ਕੱਪੜੇ ਭੇਜਾਂ ਕਹਿੰਦਾ ਨਾ ਮੰਮੀ ਕੱਪੜੇ ਨਾ ਭੇਜੀ ਮੈਂ ਇੱਥੋਂ ਹੀ ਲੈ ਲੈਣੇ ਨੇ ਕਹਿੰਦਾ ਮੰਮੀ ਰੋਟੀ ਖਾਦੀ ਆ ਮੈਂ ਕਿਹਾ ਉਹ ਖਾ ਲਈ ਜੁੱਲਿਆਂ ਚ ਵੜ ਗਿਆ ਮੈਂ ਅੱਜ ਠੰਡੇ ਵਿੱਚ ਪਿਆ ਬਸ ਇੰਨੀ ਗੱਲ ਹੋਈ ਮੇਰੇ ਨਾਲ ਆਖਰੀ ਆਖਰੀ ਇੰਨੀ ਗੱਲ ਹੋਈ ਏ ਮੌਤ ਦੀ ਸੋਚਣਾ ਜਿਹੜੀ ਕਿ ਮੌਤ ਦੀ ਸੋਚਣਾ ਮੇਰੀ ਭਾਬੀ ਲੱਗਦੀ ਐ ਇਥੋਂ ਗੰਗਾ ਚੱਕੋ ਉਹਦਾ ਭਰਾ ਹੀ ਉੱਥੇ ਉਹਨੇ ਹੀ ਕੰਮ ਤੇ ਲਵਾਇਆ ਹੀ ਇਹਨੂੰ ਉਹਨੇ ਆਪਣੀ ਭੈਣ ਨੂੰ 3 ਵਜੇ ਦਾਅ ਦਿੱਤਾ ਉਹ ਮੈਨੂੰ 6 ਵਜੇ ਇੱਥੇ ਦਸਣ ਆਈ ਏ ਪਰ ਮੈਂ 3 ਵਜੇ ਉੱਠ ਪਈਆ ਸਾਢੇ 3 ਦਾ ਆਰਾਮ ਏ ਮੇਰਾ ਮੈਨੂੰ ਸੁੱਝ ਗਈ ਏ ਮਤੇਨ ਵਜੇ ਉੱਠ ਪਈ ਆ ਮੈਂ ਚਨਾਨ ਕੀਤਾ ਪਾਠ ਕੀਤਾ ਚਾਰ ਪਾਠ ਜਵਤੀ ਸਾਹਿਬ ਦੇ ਕੀਤੇ ਨੇ ਮੈਂ ਅਰਦਾਸ ਕੀਤੀ ਏ ਬੰਗਲਾ ਸਾਹਿਬ ਤੋਂ ਪਾਠ ਲਗਾ ਏ ਮੈਂ ਅਰਦਾਸ ਕੀਤੀ ਸੱਚੇ ਪਾਤਸ਼ਾਹ ਮੇਰੇ ਤੇ ਜਿੰਨ ਦਰ ਦੇ ਫੇਰ ਭਰਿਆ ਹੱਥ ਰੱਖੀ ਸੀ ਤੇ ਸਭ ਦੇ ਬੱਚਿਆਂ ਦੇ ਸਿਰ ਤੇ ਹੱਥ ਮੇਰ ਭਰਿਆ ਰੱਖੀ ਬਾਬਾ ਦੀ ਸਿੰਘ ਜੀ ਮੈਂ ਰੋਜੇ ਹੋਈ ਅਰਦਾਸ ਕਰਨੀ ਮੈਨੂੰ ਨਹੀਂ ਸੀ ਪਤਾ ਮੇਰਾ ਬੱਚਾ ਵਾ ਮੇਰਾ ਬੱਚੇ ਨੇ ਮੁੱਕ ਜਾਣੇ। ਭਾਰਤ ਸਰਕਾਰ ਤੋਂ ਕੀ ਮੰਗ ਕਰਦੇ। ਹਾਏ ਮੈਂ ਕਹਿੰਨੀ ਆ ਜਿੰਨੀ ਛੇਤੀ ਮੇਰੇ ਪੁੱਤ ਦੀ ਲਾਚਕਾਲ ਦੋ। ਹਾਏ ਮੈਂ ਆਪਣੇ ਪੁੱਤ ਨੂੰ ਛੇਰਾ ਬਣ ਲਾ। ਹਾਏ ਮੈਂ ਆਪਣੇ ਪੁੱਤ ਨੂੰ ਛੇਰਾ ਬਣ ਲਾ। ਮੇਰਾ ਪੁੱਤ 25 ਸਾਲਾਂ ਦਾ। ਮੈਂ ਬੜੇ ਵਸਣਾ ਭਾਲੇ ਸੀ। ਹਾਏ ਮੇਰਾ ਪੁੱਤ ਮੇਰਾ ਵਸਾ ਨਹੀਂ ਸੀ ਖਾਂਦਾ। ਹਾਏ ਮੈਨੂੰ ਸੱਟ ਮਾਰੀ ਰੱਬਾ। ਕੀ ਤਾਂ ਸਾਕਰਨੀਆ ਬਾਬਾ ਦੀਪ ਸਿੰਘ ਜੀ ਗੁਰੂ ਰਾਮਦਾਸ ਜੀ ਮੇਰੇ ਬੱਚੇ ਤੇ ਪਰਦੇਸਾਂ ਦੇ ਮਿਹਰ ਭਰੇ ਹੱਥ ਰੱਖੀ ਸਭ ਦੇ ਬੱਚਿਆਂ ਦਾ ਸਭ ਦੇ ਬੱਚਿਆਂ ਨੂੰ ਘਰੋ ਪਰ ਦੇ ਆ ਮੇਰੇ ਅਰਬਾ ਜੀ ਤੁਹਾਡਾ ਬੇਟਾ ਕਦੋਂ ਬਾਹਰ ਗਿਆ ਸੀ 22 ਚ ਗਿਆ ਉਹ ਨੌ ਮਹੀਨੇ ਹਾਂਜੀ ਨੌ ਮਹੀਨੇ ਕਿਹੜੇ ਸ਼ਹਿਰ ਚ ਲਿਸਬਨ ਸ਼ਹਿਰ ਲਿਸਬਨ ਸ਼ਹਿਰ ਲਿਸਬਨ ਸ਼ਹਿਰ ਤੈਨੂੰ ਕਦੋਂ ਪਤਾ ਲੱਗਾ ਕਿ ਉਹਦੀ ਮੌਤ ਇਸ ਤਰ੍ਹਾਂ ਹੋਈ? ਸਾਨੂੰ ਪਰਸੋਂ ਪਤਾ ਲੱਗਿਆ 9 ਵਜੇ ਉਹਦੀ ਗੱਲ ਹੋਈ ਆ। ਫਿਰ 6 ਵਜੇ ਆਏ ਆ ਤੁਹਾਨੂੰ ਕਹਿਣ। ਜਿੰਨਾ ਨੇ ਫੋਨ ਕੀਤਾ ਨਾ ਜਿੰਨਾ ਫੋਨ ਕੀਤਾ ਪਤਾ ਲੱਗਦੀ ਆ ਉਹਦਾ ਭਰਾ ਹੀ ਉੱਥੇ ਕਿਸ ਤਰ੍ਹਾਂ ਟੁੱਟੀ ਐਕਸੀਡੈਂਟ ਹੋਇਆ ਕਿਸ ਤਰ੍ਹਾਂ ਹੋਇਆ ਸੀ? ਇਨਸੀਡੈਂਟ ਹੀ ਹੋਇਆ ਉਹਦਾ। ਕੰਮ ਤਾਂ ਹੁੰਦੇ ਹਨ ਪਏ ਗੱਡੀ ਪਲਟੀ ਆ। ਪੰਜ ਜਾਨੇ ਹਾਲ। ਕਿੰਨੇ ਬੱਚੇ ਤੁਹਾਡੇ? ਦੋ ਕੱਕੇ ਬੱਚੇ ਨੇ। ਛੋਟਾ ਜਿਹਾ ਬੱਚੇ। ਮਰੇ ਐਸੀ ਆਏ। ਇਹ ਛੋਟਾ ਛੋਟਾ ਹੀ। ਰਜਿੰਦਰ ਸਿੰਘ ਛੋਟਾ ਹੀ ਜਿਹੜਾ ਉਹ ਮਰਿਆ। ਜੀ ਆਪਕੇ ਕੰਮ ਕਰ ਦਿੱਤੇ ਖੇਤੀ ਬੜੀ ਥੋੜੀ ਵੱਡੀ ਬਰ ਕਿਲਾ ਜਿਹੜਾ ਇਹ ਲੱਗਦਾ ਹਾਂ ਮੱਜ ਰੱਖੀ ਆ ਆਖਰੀ ਵਾਰ ਤੁਹਾਡੀ ਆਪਣੇ ਪੁੱਤ ਨਾਲ ਕਦੋਂ ਗੱਲ ਹੋਈ ਸੀ ਆਖਰੀ ਵਾਰੀ ਉਹਨੂੰ ਪਰਸੋਂ ਹੀ 9 ਵਜੇ ਹੋਈ ਹੈ ਕੀ ਕਹਿੰਦਾ ਸੀ ਕੁਝ ਨਹੀਂ ਉਹਨੇ ਕਿਹਾ ਹੈਗਾ ਜਿੱਦਾਂ ਠੀਕ ਠਾਕ ਹਾਲ ਚਾਲ ਪੁੱਛਿਆ ਉਹਨੇ ਬਸ ਇਸ ਬੰਦਰਵਾੜੀ ਤੱਕ ਦੇ ਬ੍ਰਾਜ਼ੀਲ ਦੀ ਜਿਹੜੀ ਪੁਰਤਗਾਲ ਦੇ ਵਿੱਚ ਇੱਕ ਰੋਡ ਐਕਸੀਡੈਂਟ ਦੇ ਵਿੱਚ ਦੁਰਘਟਨਾ ਹੋ ਗਈ ਕੀ ਮਾਮਲਾ ਹੋਇਆ ਸਾਰਾ ਪਰ ਕਿੱਦਾਂ ਗਿਆ ਸੀ ਬਰਿਸ਼ਟ ਵਿੱਚ ਹਾਂਜੀ ਜੀ ਇੱਥੋਂ ਤੁਹਾਨੂੰ ਪਤਾ ਕਿ ਗਰੀਬੀ ਦੇ ਵਿੱਚ ਸਾਰੇ ਬੱਚੇ ਭੇਜ ਜਾਂਦੇ ਨੇ ਕਰਜ਼ਾ ਚੱਕ ਕੇ ਭੇਜਿਆ ਉਹਨੂੰ ਅਜ ਉਹਨੂੰ ਸਵਾ ਸਾਲ ਵੀ ਨਹੀਂ ਹੋਇਆ ਉੱਥੇ ਗਿਆ ਉਹਨੂੰ ਉਹ ਨਹੀਂ ਉਹਨੂੰ ਕੰਮ ਮਿਲਿਆ ਸੀ ਕੰਮ ਤੋਂ ਆ ਰਿਹਾ ਸੀ ਤੇ ਆਉਂਦੇ ਉਹਦਾ ਐਕਸੀਡੈਂਟ ਹੋ ਗਿਆ ਜਿਹਦੇ ਚੌਦੀ ਡੈਥ ਹੋ ਗਈ ਔਨ ਸਪਾਟ ਕਾਹਦੇ ਵਿੱਚ ਸੀ ਇਹ ਕਾਰ ਦੇ ਵਿੱਚ ਆ ਰਿਹਾ ਸੀ ਜੀ ਆਖਰੀ ਵਾਰ ਤੁਹਾਡੀ ਗੱਲ ਹੋਈ ਹੈ ਨਾ ਫਿਰ ਹਾਂ ਨੇ ਇਹਨਾਂ ਦੀ ਮੰਮੀ ਦੀ ਹੋਈ ਹੈ ਗੱਲ ਕਿ ਮੇਰੀ ਨਹੀਂ ਹੋ ਪਾਈ ਤੇ ਮੈਨੂੰ ਤੇਹੀ ਪਤਾ ਲੱਗਾ ਕਿ ਉਹਦੀ ਡੈਥ ਹੋ ਗਈ ਹੈ ਹਾਂਜੀ ਕੀ ਮੰਗ ਕਰਦੇ ਤੁਸੀਂ ਹਾਂਜੀ ਅਸੀਂ ਇਹ ਆ ਹੀ ਕਾਂਗੇ ਕਿ ਸਾਡਾ ਮੇਰਾ ਕਲਪਰਾ ਸਾਡਾ ਬੱਚਾ ਸਾਨੂੰ ਛੇਤੀ ਤੋਂ ਛੇਤੀ ਉਹਦੀ ਲਾਸ਼ ਸਾਡੇ ਤੱਕ ਡੈੱਡ ਬੋਡੀ ਪਹੁੰਚੇ ਤਾਂ ਜੋ ਅਸੀਂ ਉਹਨੂੰ ਖੇਰੀ ਵਾਰ ਦੇਖ ਸਕੀਏ ਕਿਉਂਕਿ ਇਹਨੇ ਦੂਰ ਬੈਠਿਆ ਇੱਕ ਮਾਂ ਬਾਪ ਦੀ ਸਾਰੇ ਭੈਣ ਭਰਾਵਾਂ ਦੀ ਹਾਲਤ ਕਿ ਹੋ ਚੰਦੀ ਅਸੀਂ ਤੁਹਾਨੂੰ ਉਹ ਬਿਆਨ ਹੀ ਨਹੀਂ ਕਰ ਸਕਦੇ ਸਾਡੇ ਕੋਲ ਲਫਜ਼ ਹੀ ਨਹੀਂ ਹੈਗੇ ਕਿ ਅਸੀਂ ਉਹਨੂੰ ਕਿਸ ਤਰ੍ਹਾਂ ਖੋ ਲਿਆ ਆ ਤੁਸੀਂ ਸਾਡੀ ਇਹੀ ਡਿਮਾਂਡ ਹੈ ਕਿ ਸਾਡਾ ਬੱਚਾ ਸਾਡੇ ਤੱਕ ਪਹੁੰਚਾ ਦਿਓ ਜਿਸ ਤਰੀਕਾ ਆਇਆ ਰਾਤ ਨੂੰ 8 ਵਜੇ ਨੇ ਉਹਦਾ ਮੈਨੂੰ 9:30 ਫੋਨ ਕਰਦਾ ਜਦੋਂ ਕੰਮ ਤੋਂ ਆਉਂਦਾ ਹੀ ਰੋਜ਼ ਹੀ ਇਹਨੇ ਮੈਨੂੰ ਰਾਤ ਨੂੰ ਫੋਨ ਕਰਨਾ ਹੀ ਕਰਨਾ ਏ ਮੈਨੂੰ ਕਹਿੰਦਾ ਮੰਮੀ ਤੋਂ ਸੁੱਤੀ ਨਹੀਂ ਉਹ ਮੈਂ ਕਿਹਾ ਨਹੀਂ ਤੇਜੀ ਮੈਂ ਨਹੀਂ ਅਜੇ ਸੁੱਤੀ ਜੇ ਉਹਦਾ ਨਹੀਂ ਫੋਨ ਆਉਣਾ ਤਾਂ ਮੈਂ ਕਰ ਲੈਣਾ ਮੈਨੂੰ ਕਹਿੰਦਾ ਰੋੜਿਆਂ ਦਾ ਮੁੰਡਾ ਆਇਆ ਇੱਥੇ ਗੰਗਾ ਚੱਕ ਤੋਂ ਕਹਿੰਦਾ ਮੰਮੀ ਮੇਰਾ ਲਸਾਂ ਸੁਪੇ ਭੇਜ ਦੇ ਇਹ ਨਾਲੇ ਮੇਰੀ ਚੈਨੀ ਭੇਜ ਦੇ ਜਾਂਦੀ ਸੀ ਇੱਥੇ ਪਈ ਤੇ ਮੈਂ ਕਿਹਾ ਮੈਂ ਤੇਜ ਕੱਪੜੇ ਭੇਜਾਂ ਕਹਿੰਦਾ ਨਾ ਮੰਮੀ ਕੱਪੜੇ ਨਾ ਭੇਜੀ ਮੈਂ ਇੱਥੋਂ ਹੀ ਲੈ ਲੈਣੇ ਕਹਿੰਦਾ ਮੰਮੀ ਰੋਟੀ ਖਾਤੀ ਆ ਮੈਂ ਕਿਹਾ ਹੋ ਖਾ ਲਈ ਜੁੱਲਿਆਂ ਚ ਵੜ ਗਿਆ ਮੈਂ ਅੱਜ ਠਾਂਡੇ ਵਿੱਚ ਪਿਆ ਇਹ ਵਸੇ ਇੰਨੀ ਗੱਲ ਹੋਈ ਮੇਰੇ ਨਾਲ ਆਖਰੀ ਆਖਰੀ ਇੰਨੀ ਗੱਲ ਹੋਈ ਏ ਮੌਦੀ ਸੋਚਨਾ ਜਿਹੜੀ ਕੀਤੀ ਸੀ ਮੌਤ ਦੀ ਸੋਚਨਾ ਮੇਰੀ ਭਾਬੀ ਲੱਗਦੀ ਐ ਇੱਥੋਂ ਗੰਗਾ ਚੱਕੋ ਉਹਦਾ ਭਰਾ ਹੀ ਉੱਥੇ ਉਹਨੇ ਹੀ ਕੰਮ ਤੇ ਲਵਾਇਆ ਹੀ ਇਹਨੂੰ ਉਹਨੇ ਆਪਣੀ ਭੈਣ ਨੂੰ 3 ਵਜੇ ਦਾਅ ਦਿੱਤਾ ਉਹ ਮੈਨੂੰ 6 ਵਜੇ ਇੱਥੇ ਦਸਣ ਆਈ ਏ ਪਰ ਮੈਂ 3 ਵਜੇ ਉੱਠ ਪਈਆ ਸਾਢੇ 3 ਦਾ ਆਰਾਮ ਏ ਮੇਰਾ ਮੈਨੂੰ ਸੁੱਝ ਗਈ ਏ ਮੈਂ 3 ਵਜੇ ਉੱਠ ਪਈਆ ਮੈਂ ਛਨਾਣ ਕੀਤਾ ਪਾਠ ਕੀਤਾ ਚਾਰ ਪਾਠ ਜੀ ਸਾਹਿਬ ਦੇ ਕੀਤੇ ਨੇ ਮੈਂ ਅਰਦਾਸ ਕੀਤੀ ਇਹ ਬੰਗਲਾ ਸਾਹਿਬ ਤੋਂ ਪਾਠ ਲਗਾਏ ਮੈਂ ਅਰਦਾਸ ਕੀਤੀ ਸੱਚੇ ਪਾਤਸ਼ਾਹ ਮੇਰੇ ਤੇ ਜਿੰਨ ਦਰ ਤੇ ਮੇਰ ਭਰਿਆ ਹੱਥ ਰੱਖੀ ਸੀ ਤੇ ਸਭ ਦੇ ਬੱਚਿਆਂ ਦੇ ਸਿਰ ਤੇ ਹੱਥ ਮੇਰ ਭਰਿਆ ਰੱਖੀ ਬਾਬਾ ਦੀ ਸਿੰਘ ਜੀ ਮੈਂ ਰੋਜ ਇਹੋ ਹੀ ਅਰਦਾਸ ਕਰਨੀ ਮੈਨੂੰ ਨਹੀਂ ਸੀ ਪਤਾ ਮੇਰਾ ਬੱਚਾ ਵਾ ਮੇਰਾ ਬੱਚੇ ਨੇ ਮੁੱਕ ਜਾਣੇ। ਫਰਤ ਸਰਕਾਰ ਤੋਂ ਕੀ ਮੰਗ ਕਰਦੇ। ਹਾਏ ਮੈਂ ਕਹਿੰਨੀ ਆ ਜਿੰਨੀ ਛੇਤੀ ਮੇਰੇ ਪਤਨੀ ਲਾਚ ਕਾਲ ਦੋ। ਹਾਏ ਮੇਰਾ ਸ਼ੇਰ ਮਾਰਿਆ ਗਿਆ। ਠੀਕ ਕਹਿੰਦਾ ਸੀ ਉੱਥੇ ਵੀ ਮਲ ਲੀ ਠੀਕ ਠਾਕ ਆ ਵਧੀਆ ਕੰਮ ਮਿਲ ਗਿਆ। ਹਾਂ। ਖੁਸ਼ ਸੀ ਉੱਥੇ ਕੰਮ ਕਰਦੇ। ਖੁਸ਼ ਸੀ ਆ ਵੀਡੀਓ ਦੀਆਂ। ਹਾਏ ਮੇਰਾ ਸ਼ੇਰ ਮਾਰਿਆ ਗਿਆ। ਠੀਕ ਕਹਿੰਦਾ ਸੀ ਉੱਥੇ ਵੀ ਮਲ ਲੀ ਠੀਕ ਠਾਕ ਆ ਵਧੀਆ ਕੰਮ ਮਿਲ ਗਿਆ। ਹਾਂ। ਖੁਸ਼ ਸੀ ਉੱਥੇ ਕੰਮ ਕਰਦੇ। ਖੁਸ਼ ਸੀ ਆ ਵੀਡੀਓ ਦੀਆਂ।